ਪੰਚਾਇਤ ਇਹੋ ਜਿਹੀ ਹੋਣੀ ਚਾਹੀਦੀ ਜਿਹੜੇ ਪਿੰਡ ਦੇ ਫੈਸਲੇ ਪਿੰਡ 'ਚ ਹੀ ਕਰੇ।
ਹੂੰ
ਇੱਥੇ ਪੰਜਾਬੀ ਤਾਂ ਸਾਰੇ ਉੱਥੇ ਕੋਰਟਾਂ 'ਚ ਪੈਸੇ ਲਾਈ ਜਾਂਦੇ ਨੇ, ਥਾਣੇ ਪੈਸੇ ਲਾਈ ਜਾਂਦੇ ਨੇ।
ਹੂੰ ਹੂੰ
ਉਹ ਪੈਸੇ ਬਚਾਉਣਗੇ ਤਾਂ ਸਹੀ ਨਾ, ਫਸਲਾਂ ਦਾ ਵੀ ਧਿਆਨ ਕਰਨਗੇ।
ਹੂੰ
ਲੋਕਾਂ 'ਚ ਅਵੇਅਰਨੈਸ ਨਹੀਂ ਹੈਗੀ, ਬੱਚਿਆਂ ਨੂੰ ਸਮਝਾਉਣਾ ਪੈਂਦਾ ਔਰ ਯੂਥ ਚੰਗਾ ਹੈ, ਹੈ ਨਾ, ਬੋਝ ਕੇ ਤਾਂ ਰੱਖਣਾ ਪਊਗਾ ਨਾ ਕਿਸੇ ਨੂੰ, ਕਿਸੇ ਨਾ ਕਿਸੇ ਨਾ ਕੋਈ ਨਾ ਕੋਈ ਕੰਮ ਤਾਂ ਕਰਨਾ ਪਊਗਾ ਨਾ।
ਹੂੰ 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 ਹੂੰ
ਵੀ ਹੁਣ ਜਿਹੜੇ ਚਲੇ ਗਏ ਉਹ ਤਾਂ ਚਲੇ ਗਏ, ਜਿਹਨੇ ਜਿਹੜੇ ਹੁਣ ਹੈਗੇ ਆ ਉਹਨਾਂ ਨੂੰ ਕੰਮ ਲਾਓ।
ਜੀ। ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਗਲੇ ਮਹੀਨੇ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਚੋਣਾਂ ਦੇ ਵਿੱਚ ਮਹਿਲਾਵਾਂ, ਖਾਸ ਕਰਕੇ ਯੂਥ, ਆਪਣੀ ਸਰਗਰਮ ਭੂਮਿਕਾ ਨਿਭਾਵੇ, ਇਸ ਦੇ ਲਈ ਅ, ਲੋਕ ਏਕਤਾ ਮਿਸ਼ਨ ਦੇ ਵੱਲੋਂ ਇੱਕ ਪੰਜਾਬ ਦੇ ਵਿੱਚ ਲਹਿਰ ਸ਼ੁਰੂ ਕੀਤੀ ਗਈ ਹੈ। ਸਾਡੇ ਨਾਲ ਅ, ਪੰਜਾਬ ਦੇ ਮਸ਼ਹੂਰ ਅਦਾਕਾਰ ਤੇ ਪਦਮ ਸ਼੍ਰੀ ਨਿਰਮਲ ਰਿਸ਼ੀ ਮੌਜੂਦ ਨੇ। ਅ, ਨਿਰਮਲ ਰਿਸ਼ੀ ਜੀ, ਕਿਵੇਂ ਤੁਸੀਂ ਇਹ ਆਬਜ਼ਰਵ ਕੀਤਾ ਕਿ ਜਿਹੜਾ ਕਿ ਹੁਣ ਯੂਥ ਨੂੰ ਅੱਗੇ ਆਉਣ ਦੀ ਲੋੜ ਹੈ, ਮਹਿਲਾਵਾਂ ਨੂੰ ਅੱਗੇ ਆਉਣ ਦੀ ਲੋੜ ਹੈ?
ਮਹਿਲਾਵਾਂ ਵੀ, ਯੂਥ ਵੀ, ਜੋ ਵੀ ਅੱਛੇ ਬੰਦੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਹੂੰ
ਪੰਚਾਇਤਾਂ ਬਣਾਉਣੀਆਂ ਚਾਹੀਦੀਆਂ, ਸਰਬਸੰਮਤੀ ਨਾਲ ਬਣਾ ਲਓ, ਭਾਵੇਂ ਵੋਟਾਂ ਪਾ ਕੇ ਬਣਾ ਲਓ, ਵੀ ਜਿਹੜਾ ਪੰਚਾਇਤ ਇਹੋ ਜਿਹੀ ਹੋਣੀ ਚਾਹੀਦੀ ਜਿਹੜੇ ਪਿੰਡ ਦੇ ਫੈਸਲੇ ਪਿੰਡ 'ਚ ਹੀ ਕਰੇ।
ਹੂੰ ਹੂੰ ਸੋ ਇਹ ਤੁਸੀਂ ਸਲੋਗਨ ਵੀ ਦਿੱਤਾ ਹੈ ਕਿ ਨ- ਨਸਲਾਂ, ਫਸਲਾਂ ਤੇ ਪੰਜਾਬ ਬਚਾਓ।
ਹਾਂ ਹਾਂ, ਫਿਰ ਪੰਜਾਬ ਤਾਂ ਹੀ ਬਚੂਗਾ ਨਾ।
ਹੂੰ
ਇੱਥੇ ਪੰਜਾਬੀ ਤਾਂ ਸਾਰੇ ਉੱਥੇ ਕੋਰਟਾਂ 'ਚ ਪੈਸੇ ਲਾਈ ਜਾਂਦੇ ਨੇ, ਥਾਣੇ ਪੈਸੇ ਲਾਈ ਜਾਂਦੇ ਨੇ।
ਹੂੰ ਹੂੰ ਹੂੰ
ਉਹ ਪੈਸੇ ਬਚਾਉਣਗੇ ਤਾਂ ਸਹੀ ਨਾ, ਫਸਲਾਂ ਦਾ ਵੀ ਧਿਆਨ ਕਰਨਗੇ।
ਹੂੰ
ਫਸਲਾਂ ਕਿੱਥੇ, ਕਿਸਾਨ ਨੂੰ ਸਾਰਾ ਦਿਨ ਤਾਂ ਉਹ ਠੇਕੇ ਉੱਥੇ ਕੋਰਟ 'ਚ ਬੈਠੇ ਰਹਿੰਦੇ ਅਤੇ ਫਸਲ ਦੇਖਣ ਦਾ ਕਦੋਂ ਟਾਈਮ ਮਿਲਦਾ?
ਹੂੰ ਹੂੰ ਹੂੰ
ਫਸਲਾਂ ਖਰਾਬ ਹੀ ਹੁੰਦੀਆਂ, ਨਸਲਾਂ ਵੀ ਖਰਾਬ ਹੁੰਦੀਆਂ। ਵੀ ਸਾਡੇ ਤਾਂ ਕੇਸ ਚੱਲਦਾ ਜੀ, ਇਸ ਤਾਂ ਗਾਹਾਂ ਵੀ ਮੇਰੇ ਪਿਓ ਨੂੰ ਮਾਰਿਆ, ਮੈਂ ਉਹਨੂੰ ਮਾਰਿਆ, ਉਹਨੂੰ ਮਾਰਿਆ, ਨਸਲਾਂ ਵੀ ਖਰਾਬ ਹੁੰਦੀਆਂ।
ਹੂੰ ਸੋ ਇਹ ਹੂੰ ਸੋ ਇਹ ਚੀਜ਼ ਜਿਹੜੀ, ਅ, ਨਿਆਂ ਪ੍ਰਣਾਲੀ 'ਚ ਕਮਜ਼ੋਰੀ ਹੈ ਜਾਂ ਲੋਕਾਂ 'ਚ ਅਵੇਅਰਨੈਸ ਨਹੀਂ ਹੈਗੀ?
ਸੱਭਿਆਚਾਰ ਸੇ ਸੰਸਕ੍ਰਿਤੀ ਤਾਂ ਰਿਹਾ ਹੀ ਕੁਛ ਨਹੀਂ ਆਪਣਾ। ਲੋਕਾਂ 'ਚ ਅਵੇਅਰਨੈਸ ਨਹੀਂ ਹੈਗੀ, ਬੱਚਿਆਂ ਨੂੰ ਸਮਝਾਉਣਾ ਪੈਂਦਾ ਔਰ ਯੂਥ ਚੰਗਾ ਹੈ, ਯੂਥ ਬਹੁਤ ਚੰਗਾ ਜੇ ਉਹਨਾਂ ਨੂੰ ਕੋਈ ਸਮਝਾਵੇ।
ਹੂੰ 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 ਪਰ ਯੂਥ ਹੈਗਾ ਉਹ ਤਾਂ ਵੱਡੀ ਗਿਣਤੀ 'ਚ ਫੋਰਨ ਦਾ ਰੁਖ ਕੀਤਾ ਕ- ਕਰ ਰਿਹਾ ਹੈਗਾ। ਪੰਜਾਬ ਦਾ ਯੂਥ ਇੱਥੇ ਰਹਿ ਕੌਣ ਗਿਆ? ਪੰਜਾਬ ਦਾ ਯੂਥ।
ਚੱਲ ਜਿੰਨੇ ਵੀ ਹੈਗੇ ਆਪਾਂ ਉਹਨਾਂ ਨੂੰ ਸਮਝਾ ਦਈਏ, ਸ਼ਾਇਦ ਬਾਕੀ ਨਾ ਜਾਣ, ਹੈ ਨਾ।
ਹੂੰ ਹੂੰ ਹੂੰ
ਬੋਝ ਕੇ ਤਾਂ ਰੱਖਣਾ ਪਊਗਾ ਨਾ ਕਿਸੇ ਨੂੰ, ਕਿਸੇ ਨਾ ਕਿਸੇ ਨਾ ਕੋਈ ਨਾ ਕੋਈ ਕੰਮ ਤਾਂ ਕਰਨਾ ਪਊਗਾ ਨਾ।
ਹੂੰ
ਵੀ ਹੁਣ ਜਿਹੜੇ ਚਲੇ ਗਏ ਉਹ ਤਾਂ ਚਲੇ ਗਏ, ਜਿਹਨੇ ਜਿਹੜੇ ਹੁਣ ਹੈਗੇ ਆ ਉਹਨਾਂ ਨੂੰ ਕੰਮ ਲਾਓ।
ਜੀ। ਹੂੰ
ਮੈਨੂੰ ਪਤਾ ਵੀ ਇੱਥੇ ਰੋਜ਼ਗਾਰ ਹੈ ਨਹੀਂ ਗਾ ਤਾਂ ਲੋਕ ਜਾਂਦੇ ਆ, ਪਰ ਉੱਥੇ ਮਰਨ ਥੋੜ੍ਹੀ ਜਾਣਾ ਹੈ।
ਹੂੰ ਹੂੰ ਹੂੰ
ਜਿੰਨਾ ਕੁ ਕੁਛ ਕੰਮ ਇੱਥੇ ਕਰ ਸਕਦੇ ਹੋ ਕਰ ਸਕਦੇ ਹੋ, ਉਹ ਤਾਂ ਠੀਕ ਹੈ।
ਹੂੰ ਹੂੰ
ਜਿਹਨਾਂ ਦੇ ਵਿਚਾਰੇ ਦਾ ਕੋਈ ਸੋਰਸ ਆਫ ਇਨਕਮ ਨਹੀਂ ਜਾਂਦੇ ਆ, ਠੀਕ ਹੈ, ਪਰ ਜਿਹਨਾਂ ਦਾ ਸੋਰਸ ਆਫ ਇਨਕਮ ਇੰਨਾ ਸਾਰਾ ਹੈ ਉਹ ਕਾਹਦੇ ਵਾਸਤੇ ਜਾਣ?
ਜੀ। ਸੋ ਪਰ ਇਹ ਇਹ ਵੀ ਦੇਖਿਆ ਜਾਂਦਾ ਕਿ ਜਿਹੜੀ ਚੋਣਾਂ ਹੈਗੀਆਂ ਨੇ, ਇਹਦੇ ਵਿੱਚ ਜ਼- ਜ਼ਿਆਦਾਤਰ ਇਹ ਹੁੰਦਾ ਜੇਕਰ ਇਹ ਇੱਥੇ ਇਮਾਨਦਾਰ ਅਤੇ ਵਧੀਆ ਜਿਹੜਾ ਸਰਪੰਚ ਚੁਣਿਆ ਜਾਵੇ ਤਾਂ ਪੂਰੇ ਜਿਹੜੇ ਪੰਜਾਬ ਦੇ ਪਿੰਡਾਂ ਦੀ ਨੁਹਾਰ ਸੁ- ਸਮਝ ਹੂੰ
ਹਾਂ, ਨੁਹਾਰ ਸੁਧਰ ਸਕਦਾ, ਬਹੁਤ ਬਹੁਤ ਕੁਛ ਸੁਧਰ ਸਕਦਾ ਬੇਟੇ।
ਹੂੰ ਸੋ ਬਾਕੀ ਇਹ ਸਨ ਨਿਰਮਲ ਰਿਸ਼ੀ ਜੀ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਹੋਣੀਆਂ ਨੇ ਉਹਨਾਂ ਨੂੰ ਲੈ ਕੇ ਜਿਹੜਾ ਕਿ ਖਾਸ ਕਰਕੇ ਯੂਥ ਅਤੇ ਮਹਿਲਾਵਾਂ ਨੂੰ ਅੱਗੇ ਆਉਣ ਦੀ ਅਪੀਲ ਕੀਤੀ ਗਈ ਹੈ ਤਾਂ ਕਿ ਅ, ਸਹੀ ਜਿਹੜਾ ਕਿ ਸਰਪੰਚ ਹੈਗਾ ਜਾਂ ਕੋਈ ਸਹੀ ਪੰਚਾਇਤ ਦੀ ਚੋਣ ਕੀਤੀ ਜਾ ਸਕੇ ਅਤੇ ਸਰਪੰਚ ਹੀ ਜਿਹੜਾ ਕਿ ਪੂਰੇ ਪਿੰਡ ਦੇ ਜਿਹੜਾ ਕਿ ਨੁਹਾਰ ਨੂੰ ਅ, ਸੁਧਾਰ ਸਕਦਾ ਹੈਗਾ। ਸੋ ਇਸੇ ਨੂੰ ਲੈ ਕੇ ਜਿਹੜੀ ਕਿ ਹੁਣ ਪੰਜਾਬ ਲੋਕ ਏਕਤਾ ਮਿਸ਼ਨ ਦੇ ਵੱਲੋਂ ਇਹ ਲਹਿਰ ਚਲਾਈ ਗਈ ਹੈਗੀ ਹੈ। ਸੋ ਵਧੇਰੇ ਅਪਡੇਟ ਲਈ ਜੁੜੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਨਲ ਪਰਵਿੰਦਰ, ਚੰਡੀਗੜ੍ਹ।